ਸਤਿ ਸ੍ਰੀ ਅਕਾਲ, ਨਮਸਤੇ, ਰਾਮ ਰਾਮ, welcome to our ਨਵੀਂ ਵੀਡੀਓ ਭਾਜੀ। ਅੱਜ ਅਸੀਂ ਵੱਢਣ ਲੱਗੇ ਹਾਂ ਗੰਨਾ ਤੇ ਗੰਨੇ ਦੀ ਟਰਾਲੀ ਭਰ ਜਾਣੀ ਹੁਣੇ, ਤੇ ਗੰਨੇ ਦੀ ਟਰਾਲੀ ਭਰ ਜਾਏਗੀ ਤੇ ਫਿਰ ਆਪਾਂ ਗੰਨੇ ਨੂੰ ਲੈ ਕੇ ਜਾਵਾਂਗੇ। ਤੇ ਮੇਰੇ ਖਿਆਲ 'ਚ ਮੇਰੀ ਟਰਾਲੀ ਭਰ ਗਈ ਹੋਣੀ ਹੈ ਤੇ ਆਪਾਂ ਚੱਲਦੇ ਹਾਂ ਗੰਨੇ ਵੱਲ, ਕਿਉਂਕਿ ਜਿਹੜੇ ਬਈਏ ਜਿਹੜੇ ਗੰਨੇ ਵੱਢਣ ਡੇ ਆ ਉਹ ਬ੍ਰੇਕ 'ਤੇ ਆ ਇਸ ਟਾਈਮ। ਤੇ ਆਪਾਂ ਟਰਾਲੀ ਲੈ ਕੇ ਚੱਲਦੇ ਹਾਂ, ਟਰੈਕਟਰ ਲੈ ਕੇ ਚੱਲਦੇ ਹਾਂ। ਇੱਥੇ Farm ਸੱਠ ਲੈ ਜਾਈਏ ਯਾਰ, ਚੰਨਾ ਲੈ ਕੇ ਜਾਈਏ। ਦੋ ਟਰੈਕਟਰ ਖੜੇ ਹੋਏ, ਉਹ ਫੋਰ ਬਾਈ ਫੋਰ ਸਪੈਸ਼ਲ ਗੰਨੇ ਵਾਸਤੇ ਚੱਲੇ ਬਾਈ। ਟਾਟੇ ਦੇਖੋ ਮਾਰਦਾ ਫਾਰਮ ਟਰੱਕ। ਇਹ ਆਪਣਾ ਘਰ ਆ ਬਾਈ ਛੋਟਾ ਜਿਹਾ। ਜੇ ਗੰਨਾ ਆਪਣਾ ਸਹੀ ਨਿਕਲ ਗਿਆ ਬਾਈ, ਟਾਈਮ ਸਿਰ ਪੈਸੇ ਮਿਲ ਗਏ, ਫਿਰ ਕੋਠੀ ਆਪਾਂ ਵੱਡੀ ਬਣਵਾਵਾਂਗੇ ਬਾਈ। ਇੱਧਰ ਵੀ ਵਿੱਚੋਂ ਵਿੱਚੋਂ ਰਾਹ ਬਣਾਇਆ ਸੀ, ਅੱਗੋਂ ਮੋਟਰ ਦੇ ਵੱਲੋਂ ਰਾਹ ਨਹੀਂ ਹੈ। ਟਰਾਲੀ ਆਪਾਂ ਨੂੰ ਇੱਥੋਂ ਲਿਆਉਣੀ ਪੈਣੀ ਬਾਈ, ਇੱਥੋਂ ਲਿਆਉਣੀ ਪੈਣੀ ਟਰਾਲੀ ਨਾ। ਸਭ ਤੋਂ ਪਹਿਲਾਂ ਅਸੀਂ ਇਹ ਰਾਹ ਵਾਲੇ ਗੰਨੇ ਹੀ ਵੱਢੇ ਪਹਿਲਾਂ ਤੋਂ ਪਹਿਲਾਂ। ਚਲੋ ਜੀ ਚਲੋ, ਉਹ ਖੜੀ ਆਪਣੀ ਟਰਾਲੀ ਯਾਰ, ਉਹ ਖੜੀ ਟਰਾਲੀ ਆਪਣੀ ਬਾਈ। ਇਹ ਗੰਨੇ ਜਿਹੜਾ ਪਾਣੀ ਬੜਾ ਹੋਇਆ ਯਾਰ, ਟਰਾਲੀ ਖੁੱਭ ਨਾ ਜਾਏ ਬਾਈ। ਟਰਾਲੀ ਸਹੀ ਨੇ ਪੂਰੀ ਬੰਨਤੀ ਯਾਰ, ਪੂਰੀ ਟਰਾਲੀ ਬੰਨਤੀ ਬਾਈ ਇਹਨਾਂ ਨੇ, ਇੱਕਦਮ ਵਧੀਆ ਟੈਟ ਗੰਨਾ ਬੰਨਿਆ ਵੀ ਡਿੱਗੇ ਨਾ ਜਿਹੜਾ ਮਿਲ ਤੱਕ ਨਾ, ਮਿਲ ਤੱਕ ਗੰਨਾ ਡਿੱਗੇ ਨਾ। ਚਲੋ ਮੇਰਾ ਵੀਰ, ਲੋ ਜੀ ਦੱਬਦਾ ਕਿਤੇ ਝੋਟਾ ਬਈ, ਤਾਂ ਹੀ ਫੋਰ ਬਾਈ ਫੋਰ ਲਿਆ ਸੀ। ਹੁਣ ਪਤਾ ਲੱਗੂ ਬਾਈ ਜਦੋਂ ਇੱਥੇ ਪਲਾਟੀ ਚੜਾਉਣਾ ਪੈਣਾ ਨਾ, ਹੁਣ ਪਤਾ ਲੱਗੂ। ਇਹ ਇਹ ਲੈ ਗਿਆ ਮਿੱਤਰੋ, ਇਹ ਟਰਾਲੀ ਵੀ ਲੈ ਗਿਆ ਮਿੱਤਰੋ। ਬੜਾ ਜਾਨ ਦਾ ਟਰੈਕਟਰ ਆ Farm ਸੱਠ ਤਾਂ ਯਾਰ। ਇਹ ਦੇਖੋ ਮਿੱਤਰੋ, ਪਹਿਲਾਂ ਆਪਾਂ ਦਾ ਲੋ ਗੇਅਰ ਦੀ ਜਾਣ ਦੇਣਾ ਆਪਾਂ ਹੱਲੇ ਨਾ, ਹੱਲੇ ਸਪੀਡ ਨਹੀਂ ਖਿੱਚਣੀ, ਕਿਉਂਕਿ ਅੱਗੇ ਫਿਰ ਆਪਾਂ ਇੱਥੋਂ ਚੜਾਉਣਾ ਪੈਣਾ ਟਰੈਕਟਰ ਆਪਾਂ ਨੂੰ, ਥੋੜਾ ਟੇਢਾ ਕਰਕੇ, ਟੇਢਾ ਕਰਕੇ ਚੜਾਉਣਾ ਪੈਣਾ ਬਾਈ। ਲੋ ਜੀ ਖਿੱਚਦੇ ਆਪਾਂ ਇਹ ਇਹ ਲੋ ਜੀ ਟਰਾਲੀ ਇਹਨੇ ਵੀ ਖਿੱਚਤੀ। ਬਹੁਤ ਸ਼ਾਨਦਾਰ ਟਰੈਕਟਰ ਆ ਬਾਈ, ਸ਼ਾਨਦਾਰ। ਉਹ ਆਪਣੀ ਸਪਲੈਂਡਰ ਵੀ ਰਾਹ 'ਚ ਖੜੀ ਯਾਰ, ਅਸੀਂ ਅੰਦਰ ਕਰਨਾ ਭੁੱਲ ਗਏ। ਇਹ ਆਪਾਂ ਨੂੰ ਇੱਧਰ ਨੂੰ ਜਾਣਾ ਪੈਣਾ ਕੱਚੇ ਕੱਚੇ ਰਾਹ। ਇਹ ਲੋ ਜੀ ਬਾਈ, ਥੋੜਾ ਮੋੜ ਵੱਡਾ ਲੈ ਕੇ ਫਿਰ ਮੋੜਨਾ ਪੈਣਾ। ਇੱਕ ਟਰੈਕਟਰ ਦੀ ਕਟਾਈ ਬਹੁਤ ਘੱਟ ਆ ਬਾਈ, ਟਰੈਕਟਰ ਦੀ ਕਟਾਈ ਬਹੁਤ ਘੱਟ ਆ ਬਾਈ। ਲੋ ਜੀ ਹੁਣ ਸੈੱਟ ਹੋਇਆ ਪੂਰਾ। ਇਹ ਦੇਖ ਕੇ ਦੇਖ ਕੇ ਬਾਈ, ਦੇਖ ਕੇ ਦੇਖ ਕੇ ਇਹ ਪਲਾਟੀ ਤਾਂ ਆਰਾਮ ਦੇ ਨਾਲ, ਜਮਾ ਆਰਾਮ ਦੇ ਨਾਲ ਬਾਈ। ਟਰਾਲੀ ਪਲਟ ਨਾ ਜਾਵੇ ਯਾਰ, ਟਰਾਲੀ ਭਾਰੀ ਬਹੁਤ ਆ ਮਗਰ ਨਾ, ਟਰਾਲੀ ਨਾ ਪਲਟ ਜਾਵੇ। ਇਹ ਟਰੈਕਟਰ ਨੂੰ ਫਸ ਗਿਆ ਬਾਈ। ਬਈ ਐਂ ਤਾਂ ਦਬੀਂਦਾ ਨਹੀਂ ਟਰੈਕਟਰ, ਐ ਤਾਂ ਸ਼ਾਨਦਾਰ ਆ। ਇੱਥੋਂ ਮੋੜਨੀ ਮਾੜੀ ਔਖੀ ਹੋਈ ਟਰਾਲੀ ਇਹ ਯਾਰ। ਮੈਨੂੰ ਇਹ ਖੇਤ 'ਚ ਟਰਾਲੀ ਨਾ ਤਾਰਨੀ ਪਵੇ, ਤਾਰਨੀ ਪਈ ਟਰਾਲੀ ਬਈ ਆਪਾਂ ਨੂੰ ਨਾ। ਮੁੜ ਨਹੀਂ ਰਿਹਾ ਸੀ ਟਰੈਕਟਰ ਗਾੜੀਆਂ, ਇਹ ਹੁਣ ਤੁਰਿਆ ਸਹੀ। ਬਈ ਗੰਨੇ ਦੀ ਟਰਾਲੀ ਬਹੁਤ ਚੌੜੀ ਆ ਬਈ, ਦਰਖਤਾਂ ਦੇ ਟਾਹਣੀਆਂ ਲੱਗ ਰਹੀ ਬਈ ਗੰਨੇ ਦੀ ਟਰਾਲੀ ਨਾ, ਦਰਖਤਾਂ ਦੇ ਟਾਹਣੀਆਂ ਲੱਗ ਰਹੀ ਬਾਈ ਟਰਾਲੀ। ਚੈੱਕ ਕਰੋ ਮਿੱਤਰੋ, ਐਲ ਈ ਡੀ ਲਾਈਟਾਂ ਲੱਗੀਆਂ ਟਰੈਕਟਰ ਨੂੰ, ਕਿਆ ਸ਼ਾਨਦਾਰ ਨਜ਼ਾਰਾ ਹੈ। ਇਹ ਛੱਪੜ ਛੱਪੜ ਬਾਈ, ਅੱਗੇ ਜਿਪਸੀ ਖੜੀ ਸੀ ਤੇ ਉਹਨਾਂ ਨੇ ਸਾਨੂੰ ਲੰਘਣ ਨਹੀਂ ਦੇਣਾ ਸੀ, ਤਾਂ ਕਰਕੇ ਛੱਪੜ ਛੱਪੜੀ ਲੈ ਕੇ ਆਇਆ ਯਾਰ ਮੈਂ। ਲਓ ਜੀ, ਭੱਜਿਆ ਜਾਂਦਾ ਝੋਟਾ ਓਏ, ਜਾਂਦਾ ਹੀ ਝੋਟਾ। ਹੁਣ ਦਬਦਾ ਬਾਈ ਕਿਤੇ ਆ ਬਈ ਕਿ ਵੇਟ ਵੀ ਪਾਇਆ ਹੋਇਆ ਨਾ ਆਪਾਂ, ਅੱਗੇ ਵੇਟ ਨਾ ਪਾਇਆ ਹੋਵੇ ਫਿਰ ਤਾਂ ਟਰੈਕਟਰ ਦੱਬ ਜੇ ਆਪਣਾ। ਵੇਟ ਵੀ ਪਾਇਆ ਹੋਇਆ ਬਾਈ ਅੱਗੇ, ਤਾਂ ਕਰਕੇ ਦਬੀਂਦਾ ਨਹੀਂ ਹੈ ਬਾਈ ਜਮਾ ਵੀ। ਬਾਈ ਉਹ ਆ ਗਈ ਮਿੱਲ ਆਪਣੀ, ਮਿੱਲ ਤੇ ਆਪਣੀ ਟਰਾਲੀ ਬੈਗ ਲਾਣੀ ਪੈਣੀ ਹੈ, ਕਿਉਂਕਿ ਪਹਿਲਾਂ ਵੇਟ ਕਰਾਉਣਾ ਪੈਣਾ ਟਰਾਲੀ ਦਾ ਤੇ ਫਿਰ ਆਪਾਂ ਨੂੰ ਉਹ ਕਰਾਉਣੀ, ਪਰਚੀ ਕਟਾਉਣੀ ਪੈਣੀ ਹੈ। ਲੱਗੇ ਟਰੱਕ ਟਰੁੱਕ ਇੱਥੇ ਵਾਹਵਾ ਯਾਰ, ਵਾਹਵਾ ਰੌਣਕ ਜੀ ਇੱਥੇ। ਟਰਾਲੀ ਬੈਕ ਹੀ ਲਾ ਲਈ ਆਪਾਂ, ਕਿਉਂਕਿ ਇੱਥੇ ਪਹਿਲਾਂ ਵੇਟ ਕਰਾਉਣਾ ਪੈਣਾ ਆਪਾਂ ਨੂੰ, ਉਹ ਫਿਰ ਟਰਾਲੀ ਉੱਥੇ ਲਾਉਣੀ ਪੈਣੀ ਆਪਾਂ ਨੂੰ ਨਾ। ਇਹ ਸਹੀ ਕੀਤਾ ਉਹਨਾਂ ਨੇ, ਇਹ ਜਿਹੜਾ ਰਾਹ ਚੌੜਾ ਕੀਤਾ ਨਾ, ਇਹ ਸਹੀ ਕੀਤਾ ਬਾਈ ਉਹਨਾਂ ਨੇ ਨਾ। ਬਾਈ ਵੇਟ ਆਪਾਂ ਕਰਾ ਲਿਆ, ਆਟੋਮੈਟਿਕ ਵੇਟ ਹੋ ਜਾਂਦਾ ਇਹਦੇ 'ਚ, ਤੇ ਬਸ ਟਰਾਲੀ ਆਪਾਂ ਲਾ ਦੇਣੀ ਤੇ ਫਿਰ ਖਾਲੀ ਕਰ ਦੇਣਗੇ, ਤੇ ਫਿਰ ਆਪਾਂ ਟਰਾਲੀ ਲੈ ਕੇ ਘਰ ਜਾਵਾਂਗੇ ਮੇਰੇ ਮਿੱਤਰੋ। ਬਾਈ ਲਾਈਕ ਸ਼ੇਅਰ ਕਰਿਆ ਕਰੋ, ਦੱਸਿਆ ਕਰੋ ਬਾਈ ਵੀਡੀਓ 'ਚ ਕੀ ਕੀ ਨਵਾਂ ਐਡ ਕਰੀਏ ਆਪਾਂ। ਤੁਸੀਂ ਲਾਈਕ ਸ਼ੇਅਰ ਨਹੀਂ ਕਰਦੇ ਬਾਈ। ਇੱਥੇ ਹੀ ਖਿਲਾਰ ਦੇਣਾ ਆਪਾਂ ਨਾ, ਇੱਥੋਂ ਮਸ਼ੀਨ ਲੱਗ ਜਾਏਗੀ ਤੇ ਮਸ਼ੀਨ ਆਪਣਾ ਗੰਨਾ ਟਰਾਲੀ ਆਪਣੀ ਖਾਲੀ ਕਰ ਦੇਗੀ ਬਾਈ। ਤੇ ਇਸ ਦੇ ਨਾਲ ਹੀ ਮਿਲਦੇ ਆ ਮਿੱਤਰੋ ਨਗੜੀ ਅਗਲੀ ਵੀਡੀਓ 'ਚ, ਤੇ ਸਤਿ ਸ੍ਰੀ ਅਕਾਲ, ਰਾਮ ਰਾਮ ਸਾਈ ਸਾਰੇ ਭਾਈਆਂ ਨੇ, ਠੀਕ ਆ ਜੀ।